Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਵਿਧਾਨ ਸਭਾ ਦੇ ਵਿੱਚ ਅੱਜ ਅਹਿਮ ਸੈਸ਼ਨ ਹੋਇਆ। ਖਾਸ ਤੌਰ ਤੇ ਸੈਸ਼ਨ ਕੀਤਾ ਗਿਆ ਸੀ Punjab ਦੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ। ਇਸ ਸੈਸ਼ਨ ਤੋਂ ਬਾਅਦ ਵੱਖੋ ਵੱਖਰੀਆਂ ਸਿਆਸੀ ਪਾਰਟੀਆਂ ਦੇ ਆਗੂਆਂ ਦੇ ਵੱਲੋਂ ਪਾਣੀਆਂ ਦੇ ਸੰਬੰਧ ਦੇ ਵਿੱਚ ਆਪਣੇ ਵਿਚਾਰ ਜ਼ਾਹਿਰ ਕੀਤੇ ਗਏ ਨੇ। ਕਾਂਗਰਸੀ ਆਗੂ ਸੁਖਵਿੰਦਰ ਕੋਟਲੀ ਦੇ ਵੱਲੋਂ ਵੀ ਪਾਣੀਆਂ ਦੇ ਸੰਬੰਧ ਦੇ ਵਿੱਚ ਆਪਣੇ ਵਿਚਾਰ ਮੀਡੀਆ ਅੱਗੇ ਰੱਖੇ ਗਏ ਨੇ। ਸੁਖਵਿੰਦਰ ਕੋਟਲੀ ਨੇ ਇੱਕ ਖਾਸ ਵਿਚਾਰ ਜਿਹੜਾ ਉਹ ਸਾਂਝਾ ਕੀਤਾ ਮੀਡੀਆ ਦੇ ਅੱਗੇ। ਉਹਨਾਂ ਕਿਹਾ ਹੈ ਕਿ ਜਿੱਥੇ ਇੱਕ ਪਾਸੇ Punjab ਸਰਕਾਰ ਵਿਧਾਨ ਸਭਾ ਦੇ ਵਿੱਚ ਇਹ ਮਤਾ ਪਾਸ ਕਰ ਰਹੀ ਹੈ Punjab ਦੇ ਪਾਣੀਆਂ ਦੇ ਹੱਕ ਦੇ ਵਿੱਚ, Punjab ਦਾ ਪਾਣੀ ਬਾਹਰ ਨਹੀਂ ਜਾਣ ਦਿੱਤਾ ਜਾਵੇਗਾ, ਉਹਨਾਂ ਕਿਹਾ ਕਿ ਸਰਕਾਰ ਦੇ ਪੂਰੀ ਤਰ੍ਹਾਂ ਦੇ ਨਾਲ ਅਸੀਂ ਨਾਲ ਹੈ। ਉੱਥੇ ਹੀ ਸੁਖਵਿੰਦਰ ਕੋਟਲੀ ਨੇ Punjab ਸਰਕਾਰ ਨੂੰ ਸਲਾਹ ਦਿੱਤੀ ਹੈ ਕਿ ਡੈਮ ਸੇਫਟੀ ਐਕਟ ਦੇ ਵਿੱਚ ਜਿਹੜੀਆਂ ਧਾਰਾਵਾਂ Punjab ਦੇ ਹੱਕ ਦੇ ਵਿੱਚ ਨਹੀਂ ਨੇ, ਭਾਵ ਡੈਮ ਸੇਫਟੀ ਐਕਟ ਲਗਾ ਕੇ ਕੇਂਦਰ ਸਰਕਾਰ ਜਿਨ੍ਹਾਂ ਧਾਰਾਵਾਂ ਦੀ ਵਰਤੋਂ Punjab ਦੇ ਹੱਕਾਂ ਦੇ ਖਿਲਾਫ ਕਰ ਸਕਦੀ ਹੈ, ਵਿਧਾਨ ਸਭਾ ਦੇ ਵਿੱਚ ਖਾਸ ਮਤਾ ਪਾਸ ਕਰਕੇ ਉਹਨਾਂ ਐਕਟ ਦੇ ਜਾਂ ਉਹਨਾਂ ਧਾਰਾਵਾਂ ਨੂੰ ਰੱਦ ਕੀਤਾ ਜਾ ਸਕਦਾ ਹੈ। ਇਹ ਸਲਾਹ ਉਹਨਾਂ ਨੇ ਸੂਬਾ ਸਰਕਾਰ ਨੂੰ ਦਿੱਤੀ ਹੈ ਕਿ ਵਿਧਾਨ ਸਭਾ ਦੇ ਇਸ ਸੈਸ਼ਨ ਦੇ ਵਿੱਚ ਉਹਨਾਂ ਧਾਰਾਵਾਂ ਨੂੰ ਰੱਦ ਕੀਤਾ ਜਾਵੇ, ਉਹਨਾਂ ਧਾਰਾਵਾਂ ਦੇ ਖਿਲਾਫ ਮਤਾ ਪਾਸ ਕੀਤਾ ਜਾਵੇ ਜਿਹੜੀਆਂ ਧਾਰਾਵਾਂ ਕੇਂਦਰ ਸਰਕਾਰ ਵੱਲੋਂ Punjab ਦੇ ਹੱਕਾਂ ਨੂੰ ਲੈ ਕੇ Punjab ਦੇ ਖਿਲਾਫ ਵਰਤੀਆਂ ਜਾ ਸਕਦੀਆਂ ਨੇ। ਆਓ ਸੁਣ ਲੈਂਦੇ ਹਾਂ ਕੋਟਲੀ ਵੱਲੋਂ ਦਿੱਤਾ ਗਿਆ ਇੱਕ ਖਾਸ ਬਿਆਨ।
ਦੇਖੋ, Punjab ਦੇ ਹਿੱਤਾਂ ਲਈ ਲੜਨਾ ਪੰਜਾਬੀਆਂ ਲਈ ਬਹੁਤ ਜ਼ਰੂਰੀ ਹੈ, ਪਾਰਟੀ ਕੋਈ ਵੀ ਕਿਉਂ ਨਾ ਹੋਵੇ। Punjab ਸਰਕਾਰ ਵੱਲੋਂ ਅੱਜ ਜੋ ਵਿਸ਼ੇਸ਼ ਇਜਲਾਸ ਬੁਲਾਇਆ ਗਿਆ, ਉਹਦੇ ਅੰਦਰ ਜਿਹੜਾ Punjab ਦੇ ਹਿੱਤਾਂ ਦੇ ਲਈ ਕੋਈ ਵੀ ਰੈਜੂਲੇਸ਼ਨ ਆਏਗਾ, Punjab ਦਾ ਪਾਣੀ Punjab ਤੱਕ ਸੀਮਿਤ ਰੱਖਣ ਦੇ ਲਈ ਔਰ Punjab ਨੂੰ ਬਚਾਉਣ ਦੇ ਲਈ ਜਿਹੜੀ ਵੀ ਸਰਕਾਰ ਰਣਨੀਤੀ ਤੈਅ ਕਰੇਗੀ, ਅਸੀਂ ਉਹਦਾ ਡਟ ਕੇ ਜਿਹੜਾ ਉਹ ਸਮਰਥਨ ਕਰਾਂਗੇ। ਉਹਦੇ ਨਾਲ ਨਾਲ ਮੈਂ ਇਹ ਕਹਿਣਾ ਚਾਹਨਾ ਕਿ ਜਿੱਥੇ ਪਾਣੀਆਂ ਨੂੰ ਬਚਾਉਣ ਦੇ ਲਈ ਇਹ ਸਾਰਾ ਅੱਜ ਸੈਸ਼ਨ ਬੁਲਾਇਆ ਗਿਆ, ਔਰ ਮੈਂ ਉਹਦੇ ਨਾਲ ਨਾਲ ਇਹ ਕਹਿਣਾ ਚਾਹਨਾ Punjab ਦੀ ਸਰਕਾਰ ਨੂੰ ਕਿ ਡੈਮ ਸੇਫਟੀ ਐਕਟ ਵੀ ਲੈ ਕੇ ਆਓ ਉਹਨੂੰ ਰੱਦ ਕਰਵਾਉਣ ਦੇ ਲਈ। ਉਹਦੀਆਂ ਜਿਹੜੀਆਂ ਧਾਰਾਵਾਂ Punjab ਦੇ ਹਿੱਤ ਵਿੱਚ ਨਹੀਂ ਨੇ, 78, 79 ਤੇ 80 ਜਿਹੜੀਆਂ ਉਹਦੀਆਂ ਧਾਰਾਵਾਂ ਨੇ, ਉਹਨਾਂ ਨੂੰ ਵੀ ਰੱਦ ਕਰਨ ਦੇ ਲਈ Punjab ਦੀ ਵਿਧਾਨ ਸਭਾ ਦੇ ਅੰਦਰ ਰੈਜੂਲੇਸ਼ਨ ਲੈ ਕੇ ਆਓ, ਤਾਂ ਕਿ ਰਾਜਨੀਤਿਕ ਤੌਰ ਦੇ ਉੱਤੇ ਵੀ ਸਾਰੀ ਸਥਿਤੀ ਸਪਸ਼ਟ ਹੋਵੇ ਕਿ ਅਸੀਂ ਵਾਕਿਆ ਹੀ Punjab ਦੇ ਨਾਲ ਖੜੇ ਹਾਂ, ਜਾਂ ਕੱਲਾ ਸਿਰਫ ਲੋਕਾਂ ਨੂੰ ਇਹ ਦੱਸਣ ਦੇ ਲਈ ਕਿ ਅਸੀਂ ਵਿਸ਼ੇਸ਼ ਇਜਲਾਸ ਬੁਲਾ ਕੇ ਜਿਹੜਾ ਹੈ ਉਹ Punjab ਦੇ ਪਾਣੀਆਂ ਦੇ ਸਮਝੌਤਿਆਂ ਨੂੰ ਅਸੀਂ ਰੱਦ ਕਰ ਰਹੇ ਹਾਂ। ਪਰ ਇਹਦੇ ਨਾਲ ਜਿਹੜਾ ਡੈਮ ਸੇਫਟੀ ਐਕਟ Punjab ਦੇ ਹਿੱਤ ਵਿੱਚ ਨਹੀਂ ਹੈ, ਉਹਨੂੰ ਬਚਾਉਣ ਦੇ ਲਈ ਵੀ, ਉਹਨੂੰ ਮੁੱਢੋਂ ਰੱਦ ਕਰਨ ਦੇ ਲਈ ਵੀ ਤੁਸੀਂ ਅੱਜ ਹੀ Punjab ਦੀ ਵਿਧਾਨ ਸਭਾ ਦੇ ਅੰਦਰ ਰੈਜੂਲੇਸ਼ਨ ਲੈ ਕੇ ਆਓ, ਅਸੀਂ ਉਹਦੇ ਲਈ ਤੁਹਾਡੀ ਜਿਹੜੀ ਹੈ ਉਹ ਹਮਾਇਤ ਕਰਾਂਗੇ। ਇਹ ਡਬਲ ਸਟੈਂਡਰਡ ਜਿਹੜਾ
78, 79, 80 ਕੀ ਕਹਿੰਦੀ ਹੈ?
ਉਹ ਧਾਰਾਵਾਂ ਇਹ ਕਹਿੰਦੀਆਂ ਨੇ ਕਿ ਉਹਦੇ ਅੰਦਰ ਸਾਰੇ ਅਧਿਕਾਰ ਜਿਹੜੇ ਨੇ ਉਹ ਕੇਂਦਰ ਦੇ ਕੋਲ ਚਲੇ ਜਾਂਦੇ ਨੇ, ਤੇ ਫਿਰ ਸਾਡੇ ਕੋਲ ਬਚੇਗਾ ਕੀ?
ਅਸੀਂ ਪਾਣੀਆਂ ਦੇ ਮਸਲੇ ਰੱਦ ਕਰ ਦਈਏ, ਅਸੀਂ ਹੋਰ ਸਾਰਾ ਕੁਝ ਕਰ ਦਈਏ, ਕਰਨੇ ਚਾਹੀਦੇ ਨੇ, ਪਰ ਲੇਕਿਨ ਜੇ ਉਹ ਸਭ ਤੋਂ ਵੱਡਾ ਕਾਨੂੰਨ ਹੀ ਸਾਡੇ ਉੱਤੇ ਲਾਗੂ ਰਿਹਾ ਤਾਂ ਫਿਰ ਤਾਂ ਅਸੀਂ ਬਰਬਾਦ ਹੋ ਜਾਵਾਂਗੇ। ਤੁਸੀਂ ਉਸ ਨੂੰ ਲੈ ਕੇ ਆਉਣ ਦੇ ਲਈ, ਜਿਹੜਾ 21 ਦੇ ਅੰਦਰ ਬਣਿਆ, ਤੁਸੀਂ ਉਹਨੂੰ ਲੈ ਕੇ ਆਉਣ ਦੇ ਲਈ ਤੁਸੀਂ ਕੋਈ ਤਰਜੀਹ ਨਹੀਂ ਦੇ ਰਹੇ। ਸਿਰਫ ਅੱਜ ਇੱਕ ਪ੍ਰਸਤਾਵ ਤੁਸੀਂ ਲੈ ਕੇ ਆ ਰਹੇ ਹੋ, ਅਸੀਂ ਤਾਂ ਉਹਦੀ ਹਮਾਇਤ ਕਰ ਰਹੇ ਹਾਂ, ਉਹਨੂੰ ਪੜ੍ਹਿਆ।
ਸਰ, ਕਿਆ ਤੁਹਾਡੇ ਵੱਲੋਂ ਰੱਖਾ ਜਾਏਗਾ ਸਰ?
ਇਹ ਪੁਆਇੰਟ ਜਿਹੜਾ ਸਦਨ ਦੇ ਅੰਦਰ ਰੱਖੋਗੇ ਪੁਆਇੰਟ?
ਅਗਰ ਉਹ ਨਹੀਂ ਰੱਖਦੇ ਤਾਂ ਤੁਸੀਂ ਕਿਆ ਇਸ ਚੀਜ਼ ਦੀ ਮੰਗ ਚੁੱਕੋਗੇ?
ਬਿਲਕੁਲ, ਅਸੀਂ ਤਾਂ ਬਿਲਕੁਲ ਉਹ ਰੱਖਾਂਗੇ ਕਿ ਜਿਹੜੇ ਹੋਰ Punjab ਨੂੰ ਬਚਾਉਣ ਦੇ ਲਈ, Punjab ਦੇ ਪਾਣੀਆਂ ਨੂੰ ਬਚਾਉਣ ਦੇ ਲਈ, Punjab ਦੇ ਡੈਮਾਂ ਨੂੰ ਬਚਾਉਣ ਦੇ ਲਈ, Punjab ਦੀ ਸਰਜ਼ਮੀਨ ਨੂੰ ਬਚਾਉਣ ਦੇ ਲਈ, Punjab ਦੀ ਤਰੱਕੀ ਦੇ ਵਾਸਤੇ ਜਿਹੜੇ ਵੀ ਸਾਡੇ ਖਿਲਾਫ ਕਾਨੂੰਨ ਨੇ, ਅਸੀਂ ਤਾਂ ਉਹ ਜਿਹੜਾ ਆ ਆਪਣੇ ਮਾਮਲੇ ਦੇ ਅੰਦਰ ਜਿਹੜਾ ਉਹ ਅਸੀਂ ਲੈ ਕੇ ਆਵਾਂਗੇ ਕਿ ਇਹ ਵੀ ਰੱਦ ਹੋਣੇ ਚਾਹੀਦੇ ਆ। ਇਹਦੇ ਨਾਲ ਤਾਂ ਹੀ ਭਲਾ ਹੋ ਸਕਦਾ ਤਾਂ ਕਿ ਇਹਦੇ ਤੇ ਕੋਈ ਰਾਜਨੀਤੀ ਨਾ ਹੋਵੇ। ਇਹ ਨਹੀਂ ਹੈ ਕਿ ਤੁਸੀਂ ਸਿਰਫ ਲੋਕਾਂ ਨੂੰ ਦਿਖਾਉਣ ਦੇ ਲਈ ਇੱਕ ਮੁੱਦੇ ਦੇ ਉੱਤੇ ਮਾਮਲਾ ਲੈ ਕੇ ਆ ਕੇ ਤੁਸੀਂ ਬਾਬਾ ਬਾਬਾ ਕੱਲੀ ਖੱਟਣ ਦੀ ਕੋਸ਼ਿਸ਼ ਨਾ ਕਰੋ। ਜੇ ਸੁਹਿਰਦ ਹੋ ਕੇ Punjab ਦੇ ਲਈ ਖੜਨਾ ਤਾਂ ਫਿਰ ਉਹਨਾਂ ਜਿਹੜੇ ਡੈਮ ਸੇਫਟੀ ਐਕਟ ਦੇ ਜਿਹੜੇ ਉਹ ਕਾਨੂੰਨ ਨੇ, ਤੁਸੀਂ ਉਹਨਾਂ ਨੂੰ ਵੀ ਰੱਦ ਕਰਨ ਦੇ ਲਈ ਮਾਮਲਾ ਲੈ
ਸਰ, ਹਰਿਆਣਾ ਦੇ ਵਿੱਚ ਕਾਂਗਰਸ ਕਹਿੰਦੀ ਹੈ, ਸਰ, ਹਰਿਆਣਾ ਦੇ ਵਿੱਚ ਕਾਂਗਰਸ ਇਹ ਕਹਿੰਦੀ ਹੈ ਕਿ
ਦਾ ਮੌਕਾ ਅੰਦਰ ਮਿਲੇਗਾ ਜੀ ਤਾਂ ਸਾਰਥਕ ਚਰਚਾ ਕੀਤੀ ਜਾਵੇਗੀ।
ਨਹੀਂ। ਦੇਖੋ
ਸਰ, ਹਰਿਆਣਾ ਦੇ ਵਿੱਚ ਕਾਂਗਰਸ ਇਹ ਕਹਿੰਦੀ, ਜਦੋਂ ਆਲ ਪਾਰਟੀ ਮੀਟਿੰਗ ਹੁੰਦੀ ਹੈ ਕਿ ਅਸੀਂ ਜਿਹੜਾ ਹੈ ਕਿ ਹਰਿਆਣਾ ਦੇ ਹੱਕ ਦੇ ਵਿੱਚ ਹੈ, ਲੇਕਿਨ ਜੋ ਵੀ ਹੈ ਪਾਣੀ ਮਿਲਣਾ ਚਾਹੀਦਾ, ਸਿਰਫ ਰਾਜਨੀਤੀ ਜੋ ਹੈ ਕੀਤੀ ਜਾ ਰਹੀ ਹੈ Punjab ਦੇ ਵਿੱਚ। ਹਾਲਾਂਕਿ Punjab ਪਹਿਲਾਂ ਵੀ ਪਾਣੀ ਛੋੜਦਾ ਰਿਹਾ, ਲੇਕਿਨ ਦਿੱਲੀ ਕਰਕੇ ਰਾਜਨੀਤੀ ਹੋ ਰਹੀ ਹੈ। ਇੱਥੇ ਕਾਂਗਰਸ ਦਾ ਸਟੈਂਡ ਵੱਖਰਾ ਹੈ, ਉੱਥੇ ਕਾਂਗਰਸ ਲਗਾਤਾਰ ਜੋ ਘੇਰ ਰਹੀ ਹੈ।
ਦੇਖੋ, ਮੇਰੀ ਗੱਲ ਸੁਣੋ, ਮੈਂ ਤੁਹਾਡਾ ਜਵਾਬ ਦੇ ਦਾਂ ਕਿ ਜੇ Punjab ਦੇ ਮਸਲੇ ਹੈ, Punjab ਦਾ ਪਾਣੀ ਹੈ, ਦੇਖੋ ਜੇ ਹਰਿਆਣੇ ਦੀ ਕਾਂਗਰਸ ਕਹੇ ਸਾਨੂੰ ਪਾਣੀ ਮਿਲਣਾ ਚਾਹੀਦਾ ਤਾਂ ਅਸੀਂ ਪਹਿਲਾਂ Punjab ਦੇ ਨਾਲ ਹੈ। ਹਰੇਕ ਸਟੇਟਾਂ ਦੇ ਆਪੋ ਆਪਣੇ ਹਿੱਤ ਹੁੰਦੇ ਨੇ। ਇਸ ਦਾ ਇਦਾਂ ਤਾਂ ਕੇਜਰੀਵਾਲ ਸਾਹਿਬ ਵੀ ਬੋਲਦੇ ਨੇ। ਜਦੋਂ Bhagwantmann ਜੀ ਗਏ ਹਰਿਆਣੇ ਇਲੈਕਸ਼ਨ ਦੇ ਅੰਦਰ ਤਾਂ ਸੀਐਮ ਕੇਜਰੀਵਾਲ ਜੀ ਦੇ ਨਾਲ ਬੈਠ ਕੇ ਕਹਿ ਰਹੇ ਸੀ ਕਿ ਹਮ ਤੋਂ, ਕੇਜਰੀਵਾਲ ਜੀ ਕਹਿ ਰਹੇ ਸੀ ਕਿ ਹਮ ਤੋਂ ਹਰਿਆਣੇ ਕੋ ਪਾਣੀ ਦਿਲਵਾ ਕਰਕੇ ਹੀ ਹਟेंगे। ਸੋ ਮੇਰਾ ਮਤਲਬ ਹੈ ਕਿ ਜਿੱਥੇ ਸਟੇਟਸ ਦੇ ਹਿੱਤ, ਇੱਕ ਮਿੰਟ ਜੀ, ਜਿੱਥੇ ਸਟੇਟਸ ਦੇ ਹਿੱਤ ਨੇ, ਸਾਡੇ ਸਟੇਟ ਦੇ ਹਿੱਤ ਨੇ। ਮੈਂ ਜੋ ਪਿਛਲੇ ਦਿਨੀ ਹੋਰ ਵੀ ਕੋਈ ਸਟੇਟਮੈਂਟਸ ਆਈਆਂ ਹਰਿਆਣੇ ਵੱਲੋਂ, ਹਿਮਾਚਲ ਵੱਲੋਂ, ਅਸੀਂ ਤਾਂ ਉਹਨੂੰ ਠੋਕ ਕੇ ਕਿਹਾ ਕਿ ਅਸੀਂ Punjab ਦੇ ਨਾਲ ਹੈ। ਜੇ ਸਾਡੇ ਕੋਲ ਵਾਧੂ ਹੋਏਗਾ ਦਿਆਂਗੇ, ਜੇ ਸਾਡੇ ਕੋਲ ਵਾਧੂ ਨਹੀਂ ਤਾਂ ਅਸੀਂ ਦੇਵਾਂਗੇ ਕਿੱਥੋਂ?